ਪੂਰੇ ਕੀੜੇ ਪੈ ਚੁੱਕੇ ਹੈ, ਕੀੜੇ ਹੀ ਕੀੜੇ ਤੁਰ ਰਹੇ ਨੇ, ਛੋਟੇ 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 ਮੈਗਟਸ ਨਾ ਆ ਚੁੱਕੇ ਨੇ। ਫਤਿਹ। ਆਪਾਂ ਇੰਟਰਨੈਟ ਤੇ ਬਹੁਤ ਵੀਡੀਓ ਦੇਖਦੇ ਆ ਪਿੱਛੇ ਚੁਪਹਿਰਾ ਸਾਹਿਬ ਦੇ ਨਾ, ਇੱਥੇ ਪੂਰਾ ਐਤਵਾਰ ਨੂੰ, ਸੰਡੇ ਨੂੰ ਸਾਰਾ ਇਹ ਬੰਦ ਪਿਆ ਹੁੰਦਾ ਹੈ, ਭੀੜ ਹੀ ਭੀੜ ਹੁੰਦੀ ਹੈ। ਚੁਪਹਿਰਾ ਸਾਹਿਬ ਕੱਟਣ ਸੰਗਤ ਆਈ ਹੁੰਦੀ ਹੈ। ਉੱਥੇ ਬਿਲਕੁਲ ਬਾਹਰ ਗੇਟ ਤੇ ਮੁੰਡਾ ਪਿਆ, ਮੱਖੀਆਂ ਦੀ ਤਾਦਾਦ ਦੇਖ ਰਹੇ ਹੋ? ਬਸ ਇੱਕ ਦੋ ਦਿਨ ਦੀ ਗੱਲ ਆ, 2-3 ਦਿਨ ਚ ਕੀੜੇ ਹੀ ਕੀੜੇ ਹੋ ਜਾਣੇ ਇਹਦੇ। ਦਿਖਾਈ ਉੱਪਰ ਕਰੀ ਲੱਤਾਂ ਤੇ ਕਰੀ ਮਾੜੀ ਕਰੀ ਫਿਰ ਕਰੀ ਕਰੀ। ਸਾਰੀਆਂ ਲੱਤਾਂ ਗਲੀਆਂ ਪਈਆਂ ਐ। ਸਿਰਫ ਪੰਜਾਬ ਨਹੀਂ, ਸਾਰਾ ਨਾਰਥ ਇੰਡੀਆ, ਸਾਰਾ ਹਿਮਾਚਲ, ਹਰਿਆਣਾ ਤੋਂ ਲੈ ਕੇ ਦਿੱਲੀ ਤੇ ਅੱਜ ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਪੜ੍ਹ ਰਿਹਾ ਸੀਗਾ, ਪ੍ਰੈਗਾ ਨਾਮ ਦੀ ਗੋਲੀ ਜੋ ਕਿ ਜੀਭ ਥੱਲੇ ਰੱਖੀ ਜਾਂਦੀ ਹੈ, ਜਨ ਔਸ਼ਧੀ ਸਟੋਰ ਤੇ 30-35 ਰੁਪਏ ਦਾ ਪੱਤਾ ਮਿਲ ਜਾਂਦਾ ਹੈ, ਬਲੈਕ ਤੇ 200 ਰੁਪਏ ਦਾ ਪੱਤਾ ਮਿਲ ਜਾਂਦਾ ਹੈ। ਮੁੰਡੇ ਨਾਲ ਮੁੰਡਾ 24 ਸਾਲ ਦਾ ਹੈ, ਗਾਲ ਕੇ ਰੱਖਤਾ, ਗਾਲ ਕੇ ਰੱਖਤਾ। 24 ਸਾਲ ਦਾ, 6 ਸਾਲ ਤੋਂ ਨਸ਼ੇ ਕਰ ਰਿਹਾ। ਹੁਣ ਬਹੁਤ ਸਾਰੇ ਲੋਕ ਸਾਨੂੰ ਐ ਵੀ ਕਹੋਗੇ, ਨਸ਼ੇੜੀ ਦੀ ਕਾਹਨੂੰ ਸੇਵਾ ਕਰ ਰਹੇ ਆ? ਬਾਈ, ਹਾਲਾਤ ਐਦਾਂ ਦੇ ਹੋ ਜਾਂਦੇ, ਐਦਾਂ ਦੇ ਮਾਹੌਲ ਦੇ ਵਿੱਚ ਹੁੰਦਾ ਹੈ, ਬੇਰੋਜ਼ਗਾਰ ਹੁੰਦਾ ਹੈ, ਮਾਂ-ਬਾਪ ਪੂਰੇ ਹੋ ਰੱਖੇ ਆ, ਸੜਕਾਂ ਤੇ ਪਿਆ, ਭੈਣ ਭਰਾ ਪੁੱਛਦੇ ਨਹੀਂ ਹੈਗੇ। 16 ਸਾਲ ਦਾ ਬੱਚਾ ਜਾਏ ਕਿੱਥੇ, ਹੈ ਨਾ? ਗਲਤ ਕੰਮਾਂ 'ਚ ਪੈ ਗਿਆ, ਕੋਈ ਗੱਲ ਨਹੀਂ। ਹੁਣ ਬਲੱਡ ਟੈਸਟ ਕਰਾ ਰਹੇ ਹਾਂ, HCV ਤੇ HIV negative ਆ ਜੇ, ਸੰਸਥਾ 'ਤੇ ਲੈ ਕੇ ਮੋਹਾਲੀ ਚੱਲਾਂਗੇ। ਤੁਹਾਡੇ ਤੋਂ ਬੇਨਤੀ ਕਰਦੇ ਹਾਂ, ਪਲੀਜ਼ ਸਾਡਾ ਸਹਿਯੋਗ ਕਰਿਆ ਕਰੋ। ਚੁਪਹਿਰਾ ਸਾਹਿਬ ਕੱਟਣ ਵਾਲੀ ਸੰਗਤ ਮੁਬਾਰਕ ਹੈ, ਬਹੁਤ ਸ਼ਾਨਦਾਰ ਹੁੰਦੀ ਹੈ, ਆਪਣੇ ਵੱਲੋਂ ਗੁਰੂ ਗੁਰੂ ਪੂਰਾ ਜਪਦੀ ਹੈ, ਪਰ ਕਿਤੇ ਨਾ ਕਿਤੇ ਉਸ ਗੁਰੂ ਘਰ ਦੇ ਬਾਹਰ ਇਹ ਮੁੰਡਾ ਪਿਆ ਬਿਲਕੁਲ। ਹੁਣ ਅਸੀਂ ਆਪਣੇ ਅੰਦਰ ਝਾਤ ਮਾਰਨੀ ਹੈ ਕਿ ਗੁਰੂ ਸਾਹਿਬ ਸਾਨੂੰ ਕਹਿੰਦੇ ਕਿਆ ਨੇ। ਰੱਟੇ ਮਾਰਨ ਆਏ ਹਾਂ ਅਸੀਂ ਕਿ ਸਿਰਫ ਬਾਕੀ ਜਿਹੜੇ ਇਨਸਾਨੀ ਜਾਮੇ ਦੇ ਵਿੱਚ ਰੱਬ ਸਾਡੇ ਅੰਦਰ ਵਸਦਾ ਹੈ ਔਰ ਇਨਸਾਨੀ ਜਾਮੇ ਦੇ ਵਿੱਚ ਆ ਚੁਪਹਿਰਾ ਸਾਹਿਬ ਵਾਲੇ ਗੁਰੂ ਘਰ ਦੇ ਬਾਹਰ ਮੁੰਡਾ ਪਿਆ ਪਿਆ ਮਰ ਰਿਹਾ ਔਰ ਗਲ ਪਿਆ। ਇਹਦੇ ਛਾਤੀ ਦਿਖਾਈ ਯਾਰ ਆਪਣੀ, ਛਾਤੀ ਦਿਖਾਈ। ਟੀ-ਸ਼ਰਟ ਚੱਕ ਉੱਪਰ ਪੂਰੀ।
ਨਹੀਂ, ਛਾਤੀ।
ਇਹ ਤਾਂ ਪੂਰੀਆਂ ਹੱਡੀਆਂ ਨਿਕਲੀਆਂ ਪਈਆਂ ਨਾ।
ਕਿੰਨੀ ਦੇਰ ਹੋ ਗਈ ਸੜਕਾਂ ਤੇ?
ਹਾਂ।
ਕੱਲ ਦਾ। ਪਹਿਲਾਂ ਕਿੱਥੇ?
ਜਿਹੜੇ ਆਪਾਂ ਇੰਟਰਨੈਟ ਤੇ ਚੁਪਹਿਰਾ ਸਾਹਿਬ ਦੇ ਦੇਖਦੇ ਆ, ਉਹ ਆਹ ਗੁਰਦੁਆਰਾ ਸਾਹਿਬ ਹੈ?
ਇਹ ਬਾਬਾ ਦੀਪ ਸਿੰਘ ਦਾ।
ਆਹ ਹੈ।
ਤੁਹਾਡਾ ਵੀਰ ਮਿਲਦਾ ਹੁੰਦਾ ਐਤਵਾਰ ਆਉਂਦਾ।
ਕੌਣ?
ਆਪਣੇ ਨਾਲ ਇੱਕ ਮੁੰਡਾ ਨਹੀਂ ਆਉਂਦਾ ਚੰਡੀਗੜ੍ਹੋਂ, ਤੇ ਮੇਰਾ ਤੁਹਾਡੇ ਸਾਲਾ ਸਾਹਿਬ ਹੀ ਲੱਗਦੇ ਆ। ਇੱਕ ਵੀਰ ਆਉਂਦਾ ਹੁੰਦਾ ਸੀ।
ਵਾਹਿਗੁਰੂ, ਅੰਮ੍ਰਿਤਸਰ ਤੋਂ ਪੇਸ਼ੈਂਟ ਲੈ ਕੇ ਆ ਰਹੇ ਸੀ, ਤੁਹਾਡੀ ਜਾਣਕਾਰੀ ਦੇ ਵਿੱਚ ਸੀਗਾ, ਬਟ ਆ ਵੀਰ ਉਹਨਾਂ ਨੇ ਸੇਵਾ ਲਿੱਤੀ ਹੈ, ਪੇਸ਼ੈਂਟ ਦਾ HCV positive ਆਇਆ ਔਰ ਸਾਡੇ ਕੋਲ ਉੱਥੇ ਬਹੁਤ ਜ਼ਿਆਦਾ ਡੂੰਘੇ ਔਰ ਭਿਆਨਕ ਜ਼ਖਮਾਂ ਦੇ ਵਿੱਚ ਪੇਸ਼ੈਂਟ ਹੁੰਦੇ ਆ। ਇਹ ਵੀਰ ਹੁਣੀ ਨਵਾਂ ਪਿੰਡ ਅੰਮ੍ਰਿਤਸਰ ਦੇ ਬਿਲਕੁਲ ਲਾਗੇ ਹੀ ਸੰਸਥਾ ਨਾ ਇਹ, ਉੱਥੇ ਇਹ ਸੰਸਥਾ ਕੰਮ ਕਰਦੀ ਹੈ ਔਰ ਬਹੁਤ ਸਾਰੇ ਮਰੀਜ਼ਾਂ ਦਾ ਸੇਵਾ ਸੰਭਾਲ ਕਰਦੀ ਹੈ। ਇਹ ਵੀਰ ਨੇ ਉਹਨਾਂ ਦੀ ਸੇਵਾ ਲਿੱਤੀ ਹੈ ਤੇ ਪੇਸ਼ੈਂਟ ਦੇ ਕੀੜੇ ਗਿਰਨੇ ਸ਼ੁਰੂ ਹੋ ਚੁੱਕੇ ਨੇ। ਬਹੁਤ ਵੱਡੇ ਵੱਡੇ, ਛੋਟੇ ਮੈਗਟਸ ਨੇ ਹਲੇ ਤਾਂ, ਪਰ 2-3 ਦਿਨ 'ਚ ਵੱਡੇ ਹੋ ਜਾਣਗੇ ਇਹ। ਸੋ ਇਹਨਾਂ ਕੋਲ ਸੇਵਾ ਸੰਭਾਲ ਚੱਲੇਗੀ ਇਸ ਵੀਰ ਦੀ ਹੁਣ। ਸੋ
ਥੱਲੇ ਕਰ ਦਿਓ ਪਜਾਮਾ ਬੱਚੇ ਦਾ।
ਔਰ ਬਹੁਤ ਸ਼ੁਕਰ ਹੈ ਵੀਰ ਹੁਣੀ ਅੰਮ੍ਰਿਤਸਰ ਦੇ ਵਿੱਚ ਬਹੁਤ ਸ਼ਾਨਦਾਰ ਸੇਵਾ ਨਿਭਾਉਂਦੇ ਔਰ ਗੱਲਾਂ ਕਰਨੀਆਂ ਸੌਖੀਆਂ, ਬਟ ਸਹੀ ਦੱਸਾਂ 90 ਦੇ ਕਰੀਬ ਪੇਸ਼ੈਂਟ ਹੈ ਇਹਨਾਂ ਕੋਲ, ਬਹੁਤ ਔਖੇ ਹਾਲਾਤਾਂ ਦੇ ਵਿੱਚ ਚੱਲਦੇ। ਕਿਸੇ ਦਾ ਮਲ ਮੂਤਰ ਸਾਫ਼ ਕਰਨਾ, ਜਿਨ੍ਹਾਂ ਦਾ ਦਿਮਾਗ ਠੀਕ ਨਾ ਹੋਵੇ, ਹੈ ਨਾ, ਦਿਮਾਗੀ ਤੌਰ ਤੇ ਪਰੇਸ਼ਾਨ, ਔਰ ਐਦਾਂ ਦੇ ਪੇਸ਼ੈਂਟ ਦੀ ਸੇਵਾ ਸੰਭਾਲ ਬੜੀ ਔਖੀ ਹੁੰਦੀ ਹੈ ਜੀ। ਇਹਨਾਂ ਦਾ, ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੇ ਧਰਮ ਪਤਨੀ ਦਾ, ਬੱਚਿਆਂ ਦਾ, ਪੂਰੇ ਪਰਿਵਾਰ ਦਾ ਸਾਥ ਹੈ ਤਾਂ ਜਾ ਕੇ ਸੇਵਾ ਦੇ ਵਿੱਚ ਸਹਿਯੋਗ ਕਰ ਪਾਉਂਦੇ ਹੋ। ਤੁਹਾਡੀ ਸੰਗਤਾਂ ਦਾ ਬੜਾ ਸਾਥ ਹੈ। ਜ਼ਰੂਰ ਵੀਡੀਓ ਸ਼ੇਅਰ ਕਰੋ। ਸੜਕਾਂ ਤੇ ਬਹੁਤ ਪੇਸ਼ੈਂਟ ਮਾਰੇ ਮਾਰੇ ਫਿਰ ਰਹੇ ਹੈ, ਲੋਕਾਂ ਤੱਕ ਪਹੁੰਚਾਓ ਤਾਂ ਕਿ ਉਹ ਵੀਰ ਜੀ ਉਹਨਾਂ ਕੋਲ ਕੰਟੈਕਟ ਕਰ ਸਕਣ, ਇਹਨਾਂ ਪੇਸ਼ੈਂਟ ਦਾ ਭਲਾ ਹੋ ਸਕੇ।
ਤੇ ਤੁਸੀਂ ਕੋਈ ਵੀ ਸਾਨੂੰ ਕਾਲ ਕਰ ਸਕਦਾ ਵਾ ਜੀ, ਸਾਡੇ ਨੰਬਰ ਹੈਗੇ ਨੇ 7696147669। ਇਹਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਬੇਸਹਾਰਾ ਲਾਵਾਰਸ ਰੂਹਾਂ ਦੀ ਸੇਵਾ ਲਵਾ ਸਕਦੇ ਹੋ। ਦਾਸ ਇੰਨੀਆਂ ਬੇਨਤੀ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਹੀ ਸੰਗਤ ਸਹਿਯੋਗ ਤੇ ਸਾਥ ਦੇ ਨਾਲ ਸੇਵਾ ਚੱਲ ਰਹੀ ਆ। ਪਹਿਲਾਂ ਤਾਂ ਧੰਨਵਾਦ ਸਾਡੇ ਭਰਾ ਦਾ ਜਿਹੜੇ ਸਾਡੇ ਕੋਲ ਪਹੁੰਚੇ ਨੇ। ਤੇ ਇੱਕ ਕੇਸ ਆਇਆ ਜੀ ਅੰਮ੍ਰਿਤਸਰ 'ਚ, ਬੜੇ ਹੀ ਕੰਡੀਸ਼ਨ ਮਾੜੀ ਸੀ ਬੱਚੇ ਦੀ, ਬਟ ਉਹ ਕੀ ਹੋਇਆ ਜੀ, ਭਾਜੀ ਉਹਨਾਂ ਨੇ ਕੇਸ ਲੈ ਕੇ ਜਾਣਾ ਸੀ ਤੇ ਉਹਦੇ ਹਾਲਾਤ ਦੇਖੇ ਔਰ ਇਹ ਕੀ ਕੀ ਭਾਜੀ ਦੀ ਦਿੱਕਤ ਆਈ ਜਿਹੜੀ
ਭਾਜੀ ਨੂੰ ਕਾਲਾ ਪੀਲੀਆ ਆ ਗਿਆ।
ਕਾਲਾ ਪੀਲੀਆ ਹੋਣ ਕਰਕੇ ਜੀ।
ਸਾਡੇ ਕੋਲ ਮਰੀਜ਼ ਬੜੇ ਭਿਆਨਕ ਅਵਸਥਾ, ਹੋਰ ਤਾਂ ਸੇਵਾ ਚੱਲਦੀ ਹੈ, ਤੁਹਾਡੇ ਕੋਲ ਹੋ ਪਾਏਗੀ ਨਹੀਂ, ਬਹੁਤ।
ਤੇ ਆਪਣੇ ਕੋਲ ਜੀ ਵੀਰ ਜੀ ਬੇਸਹਾਰਾ ਮੈਂਟਲੀ ਰੂਹਾਂ ਦੀ ਸੇਵਾ ਕੀਤੀ ਜਾਂਦੀ ਆ। ਵਿਦ ਥੋੜਾ ਬਹੁਤਾ, ਜ਼ਿਆਦਾ ਨਹੀਂ ਨਸ਼ੇ ਦਾ ਕੰਮ ਕਰਦੇ, ਜਿਹੜਾ ਕਿ ਇਹੋ ਜਿਹੀ ਰੂਹਾਂ ਨੂੰ ਦਿੱਕਤ ਆਉਂਦੀ ਤਾਂ ਉਸ ਲਈ ਆਪਾਂ ਨਾਲ ਸਾਥ ਖੜੇ ਹੁੰਦੇ ਆ। ਬਟ ਕਹਿੰਦੇ ਨੇ ਕਿ ਇੱਕ ਮੌਕਾ ਹਰ ਇਨਸਾਨ ਨੂੰ ਦੇਣਾ ਚਾਹੀਦਾ। ਉਹ ਭਾਈ ਨੇ ਇੱਕ ਬੜੀ ਚੰਗੀ ਗੱਲ ਕਹੀ ਕਿ ਹਰ ਇੱਕ ਇਨਸਾਨ ਨੂੰ ਇੱਕ ਮੌਕਾ ਦੇਣਾ ਚਾਹੀਦਾ। ਆਪਾਂ ਇਸ ਬੱਚੇ ਨੂੰ ਕੋਸ਼ਿਸ਼ ਕਰਾਂਗੇ ਇੱਕ ਮੌਕਾ ਦੇਣ ਦੀ, ਠੀਕ ਕਰਨ ਦੀ। ਬਾਕੀ ਭਰਾਵਾਂ ਦੀ ਸਹਿਯੋਗ ਔਰ ਸਾਥ ਨਾਲ ਵੀਰ ਭਾਜੀ ਨਾਲ ਹੈ, ਆਪਾਂ ਰਲ ਮਿਲ ਕੇ ਸੇਵਾ ਨਿਭਾਉਣੀ ਆ ਜੀ। ਤੇ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ ਇਹੋ ਜਿਹੇ ਰੂਹਾਂ ਠੀਕ ਕਰਕੇ ਪਰਿਵਾਰ 'ਚ ਭੇਜੀਏ। ਤੁਹਾਡੇ ਸਾਥ ਨਾਲ ਵਾ ਤੇ ਤੁਹਾਡੇ ਨਾਲ ਹੀ ਸਭ ਕੁਝ ਹੈ। ਜੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਜੋ ਕਿ ਆ ਪਰਿਵਾਰ ਮਿਲੇ, ਉਹ ਇਹਨੂੰ ਠੀਕ ਕਰਕੇ ਪਰਿਵਾਰ 'ਚ ਭੇਜੋ।